ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਵੋਗੇ ਵਕਤ ਦੇ ਬਾਦਸ਼ਾਹ ਕੋਲੋਂ ਜਦੋਂ ਇੱਕ ਫਕੀਰ ਸਵਾਲ ਕਰਨ ਗਿਆ ਮੰਗਣ ਵਾਸਤੇ ਗਿਆ ਤੇ ਉੱਥੇ ਜਾ ਕੇ ਜੋ ਨੇ ਦੇਖਿਆ ਉਹ ਹੈਰਾਨ ਤੇ ਪਰੇਸ਼ਾਨ ਹੋ ਗਿਆ ਤੇ ਉਹ ਖਾਲੀ ਸਵਾਲ ਕੀਤੇ ਬਗੈਰ ਹੀ ਖਾਲੀ ਹੱਥੀ ਵਾਪਸ ਲੋਟਣ ਲੱਗਾ ਤੇ ਬਾਦਸ਼ਾਹ ਨੇ ਪੁੱਛਿਆ ਕਿ ਤੂੰ ਆਇਆ ਇੱਥੇ ਸਵਾਲ ਕੀਤੇ ਬਗੈਰ ਹੀ ਹੁਣ ਟੁਰ ਚੱਲਾ ਹੈ ਤੇ ਕੀ ਵਜ੍ਹਾ ਹੈ ਉਹਨੇ ਕਿਹਾ ਤੂੰ ਵੀ ਇੱਕ ਫਕੀਰ ਹੈ ਮੈਂ ਤੈਨੂੰ ਬਾਦਸ਼ਾਹ ਸਮਝ ਕੇ ਆਇਆ ਸੀ ਲੇਕਿਨ ਤੂੰ ਵੀ ਇੱਕ ਫਕੀਰ ਹੈ ਫਕੀਰ ਨੇ ਇਹ ਗੱਲ ਬਾਦਸ਼ਾਹ ਨੂੰ ਕਿਉਂ ਕਹੀ ਇਹ ਆਪਾਂ ਅੱਜ ਦੀ ਕਥਾ ਦੇ ਵਿੱਚ ਜਾਣਾਂਗੇ ਬਹੁਤ ਹੀ ਸ਼ਾਨਦਾਰ ਕਥਾ ਵਾ ਖੈਰ ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਕਥਾ ਤੇ ਉਸ ਤੋਂ ਬਾਅਦ ਕਰਨੇ ਇਸ ਤੇ ਗੱਲਬਾਤ ਤੇ ਕਥਾ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅਗੇ ਰਿਕੁਐਸਟ ਹੈ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰਦੇ ਹੋ ਤੂੰ ਧਰਮ ਦੀ ਖੋਜ ਮਨ ਦੀ ਖੋਜ ਖੋਜੀ ਬਿਰਤियां ਮਨੁੱਖ ਜਨਮ ਤੋਂ ਨਾਲ ਲੈ ਕੇ ਆਇਆ ਹੈ ਅੱਖਾਂ ਖੁੱਲ੍ਹਦੀਆਂ ਨੇ ਇਹ ਖੁੱਲੀਆਂ ਅੱਖਾਂ ਕੁਝ ਲੱਭ ਰਹੀਆਂ ਨੇ ਜਨਮ ਤੋਂ ਲੈ ਕੇ ਮਰਨ ਤੱਕ ਮਨੁੱਖ ਦੀ ਅੱਖਾਂ ਕੁਝ ਤਲਾਸ਼ ਕਰਦੀਆਂ ਲੱਭਦੀਆਂ ਖੋਜ-ਖੋਜ ਕੇ ਜੋ ਮਿਲਿਆ ਇਸ ਨਾਲ ਤ੍ਰਿਪਤੀ ਨਹੀਂ ਹੋਈ ਤ੍ਰਿਪਤੀ ਕਿਵੇਂ ਹੋਣੀ ਹੈ ਇਸ ਦਾ ਪਤਾ ਵੀ ਨਹੀਂ ਤੂੰ ਖੋਜ ਜਾ ਰਹੀ ਹੈ ਜਨਮ ਦਰ ਜਨਮ ਪੀੜੀ ਦਰ ਪੀੜੀ ਅਨੰਤ ਜਨਮਾਂ ਤੋਂ ਖੋਜ ਚੱਲ ਰਹੀ ਹੈ ਤਲਾਸ਼ ਚੱਲ ਰਹੀ ਹੈ ਮਨੁੱਖ ਤ੍ਰਿਪਤੀ ਰਵ ਰਿਹਾ ਹੈ ਇਸ ਨੂੰ ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਰਜੇਵਾ ਰਾਜੇ ਦਾ ਮਤਲਬ ਕੀ ਹੈ ਰਾਜਾ ਹੈ ਰਜ ਗਿਆ ਰਾਜੇ ਦਾ ਮਤਲਬ ਹੁਕਮਰਾਨ ਨਹੀਂ ਹੈ ਬਾਦਸ਼ਾਹ ਨਹੀਂ ਹੈ ਜੋ ਰਜ ਗਿਆ ਪ੍ਰਭ ਜੀ ਤੇਰੀ ਦਾਤੀ ਰਾਜਾ ਇਹ ਪ੍ਰਭੂ ਤੇਰੀ ਦਾਤ ਨਾਲ ਮੈਂ ਰਜ ਸਕਦਾ ਤੇ ਰਾਜਾ ਹੋ ਸਕਦਾ ਰਾਜਾ ਜੋ ਰਜ ਗਿਆ ਜਿਸ ਦੇ ਅੰਦਰ ਅਜੇ ਵੀ ਮੰਗ ਚੱਲ ਰਹੀ ਏ ਉਹ ਰਾਜਾ ਨਹੀਂ ਮੰਗਦਾ ਹੈ ਬਿਕਾਰੀ ਹੈ ਬਿਕਾਰੀ ਹੈ ਜਿੰਨੇ ਛੇ ਤੱਕ ਮੰਗ ਚੱਲ ਰਹੀ ਏ ਬਿਕਾਰੀ ਹੈ ਰਜ ਗਏ ਰਾਜਾ ਹੈ ਕਰੋੜਾਂ ਚ ਕਦੀ ਕਦਾਈ ਕੋਈ ਇੱਕ ਕਦ ਰਾਜਾ ਹੁੰਦਾ ਹੈ ਬਾਕੀ ਸਭ ਬਿਖਾਰੀ ਸਭ ਬਿਖਾਰੀ ਮੈਂ ਪੜ੍ਹ ਰਿਆ ਸੀ ਇੱਕ ਸੂਫੀ ਫਕੀਰ ਦੀ ਗਾਥਾ ਉਹਨੂੰ ਪਿੰਡ ਵਾਸੀਆਂ ਨੇ ਮਜਬੂਰ ਕੀਤਾ ਬਈ ਅਕਬਰ ਬਾਦਸ਼ਾਹ ਜੋ ਰਾਜਾ ਹੈ ਤੁਹਾਡੀ ਮੰਨ ਲੈ ਕਿ ਸਾਡੇ ਪਿੰਡ ਦੇ ਚ ਇੱਕ ਮਦਰਸਾ ਖੁਲਵਾ ਦੇ ਸਕੂਲ ਉਹਨਾਂ ਦਿਨਾਂ ਵਿੱਚ ਛੋਟੇ ਛੋਟੇ ਮਦਰਸੇ ਵਕਤ ਦੀ ਹਕੂਮਤਾਂ ਖੋਲਦੇ ਆਉਂਦੀਆਂ ਉਹ ਵੀ ਸ਼ਹਿਰਾਂ ਵਿੱਚ ਕਸਬਿਆਂ ਵਿੱਚ ਕਸਬਾ ਤਕੜਾ ਤੇ ਸੂਫੀ ਫਕੀਰ ਨੋਕਿਆ ਤੁਹਾਡੀ ਬਾਦਸ਼ਾਹ ਸੁਣਦਾ ਬਾਦਸ਼ਾਹ ਕੋਲ ਸਾਡੀ ਫਰਿਆਦ ਪਹੁੰਚਾ ਦਿਓ ਸਾਡੇ ਪਿੰਡ ਦੇ ਚ ਵੀ ਇੱਕ ਮਦਰ ਸਾ ਸਕੂਲ ਕੋਲ ਦੇ ਇਹ ਫਕੀਰ ਬਾਦਸ਼ਾਹ ਕੋਲ ਪਹੁੰਚੇ ਫਕੀਰ ਦੀ ਪਹੁੰਚ ਸੀ ਫਕੀਰ ਦਾ ਸਨਮਾਨ ਸੀ ਅੰਦਰ ਮਹਿਲਾ ਚ ਜਾਣ ਦਿੱਤਾ ਪਰ ਅਕਬਰ ਨਮਾਜ਼ ਪੜ ਰਿਆ ਸੀ ਫਜਰ ਤੋਂ ਬਾਅਦ ਜ਼ੁਹਰ ਦੀ ਨਮਾਜ਼ ਪੜ ਰਿਆ ਸੀ ਨਾ ਚ ਪੰਜ ਨਮਾਜ਼ਾਂ ਫਜਰ ਦੇ ਜ਼ੁਹਰ ਦੇ ਅਸਰ ਦੇ ਮਗਰਬ ਦੇ ਫਿਰ ਇਸ਼ਾ ਦੇ ਨਮਾਜ਼ ਇਸ ਸਮ ਜਿਹੜੀ ਨਿਵਾਜ਼ ਪੜਦੇ ਨੇ ਉਹਨੂੰ ਇਸ਼ਾ ਦੀ ਕਹਿੰਦੇ ਹਨ ਅਮਰਤ ਵੇਲੇ ਜਿਹੜੀ ਪੜਦੇ ਨੇ ਉਹਨੂੰ ਫਜਰ ਦੀ ਕਹਿੰਦੇ ਜ਼ੁਹਰ ਦੀ ਨਿਵਾਜ਼ ਪੜ ਰਿਆ ਸੀ ਫਰੀਦ ਜਾ ਕੇ ਬੈਠ ਗਿਆ ਪਿੱਛੇ ਬੈਠ ਨਮਾਜ਼ ਪੜ ਲਵੇ ਨਮਾਜ਼ ਪੜਨ ਤੋਂ ਬਾਅਦ ਅਕਬਰ ਫਰਿਆਦ ਕਰਦਾ ਹੈ ਵੇ हे ਖੁਦਾਵੰ ਤਾਲਾ ਤੇਰੇ ਦਰ ਦਾ ਇਹ ਬਿਖਾਰੀ ਮੰਗ ਕਰਦਾ ਹੈ ਮੇਰੇ ਰਾਜ 파ਠ ਨੂੰ ਵਧਾ ਮੇਰੇ ਦੁਸ਼ਮਨਾ ਨੂੰ ਖਤਮ ਕਰ ਮੇਰੀ ਪ੍ਰਭਤਾ ਮੇਰੀ ਪ੍ਰਤਭਾ ਹੋਰ ਵਧਾ ਮੇਰਾ ਜਮਾਲ ਹੋਰ ਵਧਾ ਮੈਂ ਤੇਰੇ ਦਰ ਦਾ ਬਿਖਾਰੀ ਆ ਫਰੀਦ ਵਾਪਸ ਚੱਲ ਪਿਆ ਬਾਦਸ਼ਾਹ ਦੁਆ ਤੋਂ ਬਾਅਦ ਜਦ ਦੇਖ ਲੈ ਪਿੱਛੇ ਕੋਈ ਬੈਠਾ ਸੀ ਤੇ ਚੱਲ ਪਿਆ ਪਹਿਚਾਨ ਲਿਆ ਆਵਾਜ਼ ਮਾਰੀ ਸਾਈਂ ਜੀ ਆਏ ਹੋ ਦਸੋ ਹੁਕਮ ਕਰੋ ਬਿਨਾਂ ਗੱਲ ਬਾਤ ਕੀਤੇ ਚੱਲ ਪਏ ਉਹ ਸੂਫੀ ਕਹਿੰਦਾ ਆਪਾਂ ਇੱਕ ਰਾਜੇ ਕੋਲ ਆਏ ਸੀ ਕੁਝ ਲੈਣ ਵਾਸਤੇ ਮੰਗਣ ਵਾਸਤੇ ਪਰ ਦੇਖਿਆ ਇਹ ਤੇ ਆਪ ਬਿਖਾਰੀ ਹੈ ਖੁਦਾ ਨੂੰ ਕਹਿ ਰਿਹਾ ਮੈਂ ਤੇਰਾ ਬਿਖਾਰੀ ਤੂੰ ਜਿਸ ਦਾ ਤੂੰ ਬਿਖਾਰੀ ਆਪਾਂ ਉਸੇ ਕੋਲ ਹੀ ਮੰਗਾ ਗਏ ਕਹਿਨੋ ਨੇ ਕੁਝ ਕਹਿਣਾ ਰਾਜਾ ਕੋਈ ਕੋਈ ਹੁੰਦਾ ਜੋ ਰਜ ਗਿਆ ਜਿਹਦੇ ਅੰਦਰ ਕੋਈ ਮੰਗ ਨਹੀਂ ਰਮਾਤਮਾ ਕੋਲ ਵੀ ਕੁਝ ਨਹੀਂ ਮੰਗਦਾ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਜਿਹੜਾ ਮੰਗਦਾ ਹੈ ਇਹ ਬੱਚੇ ਦੀ ਫਿਤਰਤ ਹੈ ਮੰਮਾ ਮੰਗਨ ਹਾਰ ਇਆ ਨਾ ਦੇਨ ਹਾਰ ਦੇ ਰਹੋ ਸੁਜਾਨਾ ਜੋ ਮੰਗੇ ਤੋ ਮੰਗੇ ਬੀਆ ਜਾਂਤੇ ਕੁਸਲ ਨ ਕਭੂ ਤੇਆ ਫਿਰ ਮਹਾਰਾਜ ਕਹਿੰਦੇ ਨੇ ਮੰਗਨ ਨਾ ਮੰਗ ਸੋ ਏ ਕਹਿ ਮੰਗ ਨਾਨਕ ਜਾਂਤੇ ਪਰੇ ਪ੍ਰਗ ਮੰਗਣੇ ਰੱਬ ਕੋਲੋਂ ਤੇ ਰੱਬ ਨੂੰ ਹੀ ਮੰਗ ਲੈ ਬੜੀ ਵੱਡੀ ਸਿਆਣਪ ਹੈ ਜੇ ਤੂੰ ਮੰਗਤ ਪਣਾ ਛੜ ਨਹੀਂ ਨੇ ਕਿ ਪ੍ਰਮਾਤਮਾ ਕੋਲੋਂ ਪ੍ਰਮਾਤਮਾ ਨੂੰ ਹੀ ਮੰਗ ਲੈ ਮਨੁੱਖ ਸਭ ਕੁਝ ਪ੍ਰਮਾਤਮਾ ਕੋਲ ਮੰਗਦਾ ਹੈ ਪ੍ਰਮਾਤਮਾ ਨੂੰ ਨਹੀਂ ਮੰਗਦਾ ਕਿਉਂ ਸਭ ਕੁਝ ਜੋ ਮੰਗਦਾ ਹੈ ਉਹਨੂੰ ਮੰਨਦਾ ਹੈ ਪ੍ਰਮਾਤਮਾ ਕੋਲੋਂ ਮੰਗਦਾ ਹੈ ਪ੍ਰਮਾਤਮਾ ਨੂੰ ਮੰਨਦਾ ਨਹੀਂ ਹੈ ਜਿਹੜਾ ਮੰਨ ਲੈਂਦਾ ਮੰਨੇ ਕੀ ਗਤ ਕਹੀ ਨਾ ਜਾਏ ਤੋ ਖੋਜੀ ਬਿਰਤਿਆਂ ਤਲਾਸ਼ ਬਿਰਤੀ ਮਨੁਖ ਜਨਮ ਤੋਂ ਨਾਲ ਲੈ ਕੇ ਆਇਆ ਹੈ ਧਾਰਮਿਕ ਵਿਦਵਾਨ ਕਹਿੰਦੇ ਨੇ ਮਨੁਖ ਰਜੇਮਾ ਲਭ ਰਿਆ ਹੋਰ ਕੁਛ ਵੀ ਨਹੀਂ ਜੋ ਰਜ ਜਾਏ ਰਾਜਾ ਜਿੱਥੇ ਮੰਗ ਚਲੇ ਮੰਗਤਾ ਬਿਖਾਰ ਹੁਣ ਮੈਂ ਫਿਰ ਅਰਜ਼ ਕਰਾਂ ਕਦੀ ਕਦਾਈ ਕਰੋਣਾ ਚ ਕੋਈ ਇੱਕ ਅਧ ਰਾਜਾ ਹੁੰਦਾ ਜਿਨ੍ਹਾਂ ਨੂੰ ਅਸੀਂ ਰਾਜੇ ਕਹਿੰਦਾ ਹੁਕਮਰਾਨ ਆਉਂਦੇ ਨੇ ਰਾਜੇ ਨਹੀਂ ਹੁੰਦੇ ਸੰਸਕ੍ਰਿਤ ਦਾ ਰਾਜਾ ਲਬਜ਼ ਬੜਾ ਕੀਮਤੀ ਲਬਜ਼ ਹੈ ਜੋ ਰਜ ਗਿਆ ਰਾਜਾ ਪ੍ਰਭ ਜੀ ਤੇਰੀ ਦਾਤੀ ਰਾਜਾ हे ਪ੍ਰਭੂ ਤੂੰ ਕਿ ਜੇ ਦਾਤ ਮੇਰੀ ਝੋਲੀ ਚ ਪਾਤ ਮੈਂ ਰਾਜਾ ਹੋ ਜਾਵਾਂ ਰਾਜੇ ਜਾਵਾਂ ਜਨਮ ਤੋਂ ਹੀ ਮਨੁੱਖ ਕੁਛ ਲਭ ਰਿਹਾ ਹੈ ਲਵ ਲਵ ਕੇ ਅੱਜ ਤੱਕ ਜੋ ਕੁਝ ਮਿਲਿਆ ਉਸ ਨਾਲ ਰਜੇਵਾ ਨਹੀਂ ਹੋਇਆ ਲਵਰੇ ਹੋਰ ਲਵਰੇ ਮਨੁੱਖ ਰਜੇਵਾ ਲਵਰੇ ਰਜੇਵੇਂ ਤੋਂ ਬਿਨਾ ਹੋਰ ਕੁਝ ਨਹੀਂ ਲਵਰੇ ਮਨੁੱਖ ਦੀ ਖੋਜ ਦਾ ਕੇਂਦਰ ਪਹਿਲੇ ਜ਼ਮੀਨ ਰਹੀਏ ਧਰਤੀ ਧਰਤੀ ਨੇ ਮਨੁੱਖ ਨੂੰ ਆਨੰਦ ਦਿੱਤਾ ਹੈ ਧਨ ਦਿੱਤਾ ਹੈ ਜ਼ਰੂਰਤ ਦਾ ਸਾਜ਼ੋ ਸਮਾਨ ਬਹੁਤ ਕੁਝ ਦਿੱਤਾ ਹੈ ਔਰ ਜ਼ਮੀਨ ਦੇ ਰਹੀਏ ਹਲ ਦੇ ਰਹੀਏ ਫੁੱਲ ਦੇ ਰਹੀਏ ਅੰਨ ਦੇ ਰਹੀਏ ਧਨ ਦੇ ਰਹੀਏ ਹੀਰੇ ਜਵਾਰਾਤ ਨੀਲਮ ਪੰਨੇ ਲਵੇ ਨੇ ਪਹਾੜਾ ਨੇ ਅੱਜ ਤੱਕ ਮਨੁੱਖ ਦੀ ਝੋਲੀ ਵਿੱਚ ਬਹੁਤ ਕੁਝ ਪਾਇਆ ਤੇ ਬਹੁਤ ਕੁਝ ਦੇ ਰਹਿਣਾ ਲੇਕਿਨ ਇਤਨੇ ਪਹਾੜਾਂ ਦੇ ਹੁੰਦੇ ਹੋਇਆ ਇਹ ਪਹਾੜ ਵੀ ਮਨੁੱਖ ਨੂੰ ਰਜਾ ਨਹੀਂ ਸਕਦੇ ਤ੍ਰਿਪਤ ਨਹੀਂ ਕਰ ਸਕਦੇ ਇਹਨ ਮਨੁੱਖ ਨੇ ਸਮੁੰਦਰ ਸਾਗਰ ਦੇ ਪਾਣੀਆਂ ਨੂੰ ਛਾਣਿਆ ਸਮੁੰਦਰ ਵਿੱਚੋਂ ਤੇਲ ਮਿਲਿਆ ਮੋਤੀ ਮਿਲੇ ਨੇ ਹੋਰ ਕਾਰਾਮਤ ਚੀਜ਼ਾਂ ਮਿਲੀਆਂ ਨੇ ਔਰ ਸਮੁੰਦਰ ਅਜੇ ਵੀ ਦੇ ਰਿਹਾ ਹੈ ਪਰ تن ਹਿੱਸੇ ਸਮੁੰਦਰ ਇੱਕ ਹਿੱਸਾ ਦਰਤੀ ਇਤਨਾ ਵੱਡਾ ਸਾਗਰ ਵੀ ਬੰਦੇ ਨੂੰ ਰਜਾ ਨਹੀਂ ਸਕਿਆ ਰਾਜਾ ਨਹੀਂ ਬਣਾ ਸਕਿਆ ਮਨੁੱਖ ਦੀਆਂ ਨਜ਼ਰਾਂ ਉੱਪਰ ਉੱਠ ਗਈਆਂ ਚੰਦਮਾ ਸਭ ਤੋਂ ਨੇੜੇ ਸੀ ਤੋ ਸੋਚਿਆ ਸ਼ਾਇਦ ਕੋਈ ਚੰਨ ਤੋਂ ਲੱਭ ਪਏ ਕੋਈ ਸੌਗਾ ਕੋਈ ਤੋਹਫਾ ਮੁਲਕ ਸਾਰੇ ਦਾ ਸਾਰਾ ਰਾਜ ਜਾਏ ਉਸ ਵਕਤ ਦੀਆਂ ਦੋ ਮਹਾਨ ਤਾਕਤਾਂ ਅਮਰੀਕਾ ਤੇ ਰਸ਼ੀਆ ਇਹਨਾਂ ਦੋ ਮੁਲਕਾਂ ਦੇ ਚੋਟੀ ਦੇ ਸਾਇੰਟਿਸਟ ਦਿਨ ਰਾਤ ਦਿਮਾਗ ਲੜਾਉਂਦੇ ਰਹੇ। ਸੈਂਕੜੇ ਇੰਜੀਨੀਅਰ ਆਪਣਾ ਸਿਰ ਖਪਾਉਂਦੇ ਰਹੇ। ਬੜੀ ਵੱਡੀ ਲੇਬਰ ਹੋਈ। ਅਰਬਾਂ ਖਰਬਾਂ ਡਾਲਰ ਖਰਚ ਹੋਏ ਦੋ ਮੁਲਕਾਂ ਦੇ। ਔਰ 10-12 ਸਾਲ ਲਗਾਤਾਰ ਮਿਹਨਤ ਹੋਈ। ਆਖਿਰ ਇੱਕ ਦਿਨ ਮਨੁੱਖ ਚੰ드ਰਾਮਾ ਤੇ ਪਹੁੰਚਣ ਦੇ ਸਫਲ ਹੋ ਗਿਆ ਸਾਰੀ ਦੁਨੀਆ ਦੇ ਵਿੱਚ ਹੁਲਾਸ ਦੀ ਲਹਿਰ ਦੌੜ ਗਈ ਸੀ ਬੰਦਾ ਚੰਨ ਤੇ ਜਾ ਪਹੁੰਚਿਆ ਮਨੁੱਖ ਚੰ드ਰਾਮਾ ਤੇ ਜਾ ਪਹੁੰਚਿਆ ਦੁਨੀਆ ਭਰ ਦੀਆਂ ਨਿਗਾਹਾਂ ਟੀਵੀ ਤੇ ਅੜੀਆਂ ਹੋਈਆਂ ਸਨ ਦੇਖ ਰਹੀਆਂ ਸਨ ਬੰਦਾ ਚੰ드ਰਾਮਾ ਤੇ ਜਾ ਚੰਤੇ ਜਾ ਬੋੜੀ ਹੁਲਾਸ ਤੇ ਖੁਸ਼ੀ ਦੀ ਲਹਿਰ ਸਾਰੀ ਦੁਨੀਆ ਦੇ ਚ ਦੌੜੇ ਉਹਨਾਂ ਦਿਨਾਂ ਦੇ ਚ ਉਰਦੂ ਦਾ ਇੱਕ ਮਾਇਆ ਨਾਜ਼ ਸ਼ਾਇਰ ਜਿਗਰ ਮੁਰਦਾਬਾਦੀ ਜਿੰਦਾ ਸੀ ਹੁਣ ਤਾਂ ਨਹੀਂ ਰਿਹਾ ਉਹਦੀ ਜ਼ਵਾਨ ਚ ਇੱਕ ਫਿਕਰਾ ਨਿਕਲਿਆ ਸੀ आसमानों की तमन्ना करने वाले जमीन भी हाथ से जाती रहेगी तू आसमान ते रहण दी कोशिश कर रहे हैं पर तेनु ते जमीन दे ऊपर भी रहण दी जांच नहीं आई जेड़ियां वंडियां तू जमीन ते ਪਾਈਆਂ ਨੇ ਇਹ ਹੀ ਚੰਨ ਤੇ ਪਾਏਗਾ ਜਿਹੜਾ ਹੋਣ ਖਰਾਬਾ ਤੂੰ زمین ਤੇ ਕੀਤਾ ਹੋਇਆ ਹੈ ਇਹ ਹੀ ਚੰਦਰਮਾ ਤੇ ਕਰੇਗਾ ਜਿਹੜੇ ਟੂਪ ਟੈਂਕ ਤਰ੍ਹਾਂ ਤਰ੍ਹਾਂ ਦੇ ਮਜ਼ਾਇਲ ਖਤਰਨਾਕ ਹਥਿਆਰ ਤੋਂ ਇੱਥੇ ਬਣਾਏ ਨੇ ਉੱਥੇ ਵੀ ਬੰਦਿਆਂ ਨੂੰ ਮਾਰਨ ਵਾਸਤੇ ਇਹੀ ਕੁਛ ਕਰੋਗੇ ਜਿਹੋ ਜਿਹਾਂ ਦਾ ਨਰਕ ਤੋਂ ਜ਼ਮੀਨ ਨੂੰ ਬਣਾਇਆ ਹੈ ਇਹੀ ਨਰਕ ਤੋਂ ਚੰਨ ਨੂੰ ਬਣਾਏਗਾ ਆਸਮਾਨੋਂ ਕੇ ਤਮੰਨਾ ਕਰਨੇ ਵਾਲੇ ਜ਼ਮੀਂ ਵੀ ਹੱਥ ਸੇ ਜਾਂਦੀ ਰਹੇਗੀ ਖੈਰ ਉਥੋਂ ਮਨੁੱਖ ਕੀ ਲਿਆਇਆ ਮੁਠੀ ਭਰ ਰੇਤ ਮਿੱਟੀ ਲੈਸ ਅਜੇ ਵੀ ਹੋਸਟਨ ਦੇ ਸਾਇੰਸ ਮਿਊਜ਼ੀਅਮ ਦੇ ਚ ਪਈ ਇਹ ਲੋਕੀ ਦੇਖ ਦੇਣ ਮੈਨੂੰ ਇੱਕ ਦੋ ਦਫਾ ਦੇਖਣ ਦਾ ਮੌਕਾ ਮਿਲੇ ਮਿੱਟੀ ਕਾਲੇ ਰੰਗ ਦੀ ਮਿੱਟੀ ਮੈਂ ਦੇਖ ਕੇ ਹੈਰਾਨ ਹੋਇਆ ਬਕਸੇ ਚ ਰੱਖੀ ਹੋਈ ਸਾਰੇ ਦੇਖਦੇ ਨੇ ਮੈਂ ਘਾਰਵਾ ਘਰਵਾ ਡਾਲਰ ਖਰਚੋ 10-15 ਸਾਲ ਚੋਟੀ ਦੇ ਸੈਂਟਿਸਟ ਤੇ ਇੰਜੀਨੀਅਰ ਕਵਦੇ ਰਹੇ। ਇਤਨੇ ਵੱਡੀ ਲੇਬਰ ਹੋਈ। ਲਿਆਏ ਕਿ ਮੁਠੀ ਭਰ ਰਏ। ਹੁਣ ਮਨੁੱਖ ਦੀਆਂ ਨਿਗਾਹਾਂ ਅੱਗੇ ਨੇ ਮੰਗਲ ਤੇ ਸ਼ਨੀ ਤੇ ਜਿਹੜੇ ਹੋਰ ਗ੍ਰਹਿ ਨੇ। ਸ਼ਾਇਦ ਉੱਥੋਂ ਕੁਝ ਲੱਭਿਆ। ਮਹਾਰਾਜ ਕਹਿੰਦੇ ਨੇ ਬਾਰ ਜੋ ਕੁਛ ਵੀ ਤੈਨੂੰ ਲੱਭੇਗਾ ਤੇਰੀ ਲੋੜਾਂ ਦੀ ਪੂਰਤੀ ਕਰੇਗਾ ਤੈਨੂੰ ਤ੍ਰਿਪਤ ਨਹੀਂ ਕਰੇਗਾ ਰਜਾਵੇਗਾ ਨਹੀਂ ਤੂੰ ਰਜ ਨਹੀਂ ਸਕਦਾ ਬਾਰ ਐਸਾ ਕੁਛ ਵੀ ਨਹੀਂ ਕਿ ਤੈਨੂੰ ਮਿਲੇ ਤੇ ਤੂੰ ਤ੍ਰਿਪਤ ਹੋ ਜਾਏ ਰਾਜਾ ਹੋ ਜਾਏ ਰਜ ਜਾਏ ਰਾਜਾ ਹੋ ਜਾਏ ਐਸਾ ਕੁਛ ਹੀ ਨਹੀਂ ਤੁਹ ਕਾ ਜੀਵਨ ਭਰ ਮੰਗਤਾ ਰਹਿਣਾ ਪਏਗਾ ਬਿਖਾਰੀ ਰਹਿਣਾ ਪਏਗਾ ਮਹਾਰਾਜ ਕਹਿੰਦੇ ਨਹੀਂ ਇੱਕ ਜਗ੍ਹਾ ਹੈ ਜੇ ਤੂੰ ਖੋਜ ਕਰੇ ਰਾਜਾ ਹੋ ਜਾਏਗਾ ਰਾਜਿਆਂ ਦਾ ਰਾਜਾ ਹੋ ਜਾਏਗਾ ਬਾਦਸ਼ਾਹਾਂ ਦਾ ਬਾਦਸ਼ਾਹ ਹੋ ਜਾਏਗਾ ਉਹ ਕਿਹੜੀ ਜਗ੍ਹਾ ਹੈ ਇਸ ਮਨ ਨੂੰ ਕੋਈ ਖੋਜੋ ਭਾਈ ਮਨ ਖੋਜਤ ਨਾਮ ਨਉਨੇ ਦਪਾ ਨੋ ਖਜ਼ਾਨੇ ਵਰਗਾ ਪ੍ਰਭੂ ਦਾ ਨਾਮ ਇਹ ਤੈਨੂੰ ਮਨ ਦੇ ਵਿੱਚ ਮਿਲੇਗਾ ਮਨ ਦੇ ਵਿੱਚ ਆਪ ਦੀ ਗਿਆਤ ਲਈ ਅਰਜ਼ ਕਰਾਂ ਕੁਝ ਹਰਸਾ ਹੋਇਆ ਮੈਂ ਫਰਾਇਡ ਦੇ ਬੋਲ ਪੜ੍ਹੇ ਸਨ ਹੈਰਾਨ ਹੋਇਆ ਮੈਂ ਉਹਦੀ ਜਰਮਨ ਭਾਸ਼ਾ ਦੀ ਲਿਖੀ ਹੋਈ ਕਿਤਾਬ ਦਾ ਹਿੰਦੀ ਵਿੱਚ ਅਨਵਾਦ ਹੋਇਆ ਹੈ ਫਰਾਇਡ ਮਨੋਵਿਸ਼ਲੇਸ਼ਣ ਉਹ ਕਹਿੰਦਾ ਹੈ ਭਾਰਤ ਦੇ ਸਾਰੇ ਸੰਤ ਗਲਤ ਕਹਿੰਦੇ ਨੇ ਮਨ ਦੇ ਚ ਪ੍ਰਭੂ ਦਾ ਨਾਮ ਹੈ RAM ਹੈ ਕਹਿੰਦਾ ਨਹੀਂ ਮਨ ਦੇ ਚ ਕਾਮ ਹੈ ਕੋਈ RAM ਨਹੀਂ ਮਨ ਦੇ ਚ ਨਿਰੰਕਾਰ ਹੈ ਹਿੰਦੀ ਦੀ ਉਹ ਕਿਤਾਬ ਅਨੁਵਾਦ ਹੋਇਆ ਹੈ ਜਰਮਨ ਭਾਸ਼ਾ ਦਾ ਕਹਿੰਦਾ ਕੋਈ ਨਿਰੰਕਾਰ ਨਹੀਂ ਹੰਕਾਰ ਹੈ ਏਗੋ ਹੈ ਮਨ ਦੇ ਚ ਸੋ ਇਲਾਵਾ ਹੋਰ ਕੁਝ ਵੀ ਨਹੀਂ ਇਹ ਜੋ ਭਾਰਤ ਦੇ ਅਵਤਾਰੀ ਪੁਰਸ਼ ॠषि मुनि ਕਹਿੰਦੇ ਨੇ ਮਨ ਦੇ ਚ ਅਨੰਤ ਗੁਣ ਨੇ ਕਹਿੰਦਾ ਨਹੀਂ ਕਾਮ ਹੈ ਮੋਹ ਹੈ ਕ੍ਰੋਧ ਹੈ ਕੁਝ ਵੀ ਨਹੀਂ ਇਹੀ ਕੁਝ ਕਹਿੰਦਾ ਮੈਂ ਮਨ ਦੀ ਖੋਜ ਕਰ ਕਰਕੇ ਦੇਖ ਲਿਆ ਹੰਕਾਰ ਤੋਂ ਬਿਨਾ ਲੋਭ ਤੋਂ ਬਿਨਾ ਕਾਮ ਤੋਂ ਬਿਨਾ ਕੁਝ ਵੀ ਨਹੀਂ ਲੱਭਿਆ ਕੁਝ ਵੀ ਨਹੀਂ ਇਹ ਹੀ ਕੁਛ ਹੈ ਹੁਣ ਮੈਂ ਅਰਜ਼ ਕਰਾਂ 100% ਉਹ ਗਲਤ ਨਹੀਂ ਕਹਿ ਰਿਹਾ ਕੁਝ ਸੀਮਾ ਤੱਕ ਉਹ ਸੱਚ ਕਹਿ ਰਿਹਾ ਹੈ ਉੱਪਰ ਉੱਪਰ ਇਹ ਹੀ ਕੁਛ ਹੈ ਜਿਵੇਂ ਸੰਖ ਤੇ ਸਿਪੀਆਂ ਸਾਗਰ ਦੇ ਉੱਪਰ ਉੱਪਰ ਵੀ ਲੱਭ ਜਾਂਦੀਆਂ ਪਰ ਮੋਤੀਆਂ ਵਾਸਤੇ ਤੇ ਗਹਿਰੇ ਤਲ ਦੇ ਜਾਣਾ ਪੈਂਦਾ ਹੈ ਗਹਿਰਾਈ ਦੇ ਜਾਣਾ ਪੈਂਦਾ ਇੱਕ ਗੱਲ ਸਪਸ਼ਟ ਹੋ ਗਈ ਕਿ ਮਨ ਦੀ ਉੱਪਰ ਉੱਪਰ ਦੀ ਤੇਖੋ ਜਿਸ ਨੇ ਕੀਤੀ ਹੈ ਕੋਈ ਮਨੁੱਖ ਆਪਣੇ ਮਨ ਦੇ ਨੇੜੇ ਆਉਂਦਾ ਹੀ ਨਹੀਂ ਤਨ ਹੀ ਦੇਖਦੇ ਰਹ ਜਾਂਦੇ ਸਾਰੀ ਜ਼ਿੰਦਗੀ ਮਨੁੱਖ ਤਨ ਦੇਖਦਾ ਰਹ ਜਾਂਦਾ ਕਬੀਰ ਕਹਿੰਦੇ ਨੇ ਹਰ ਮਨੁੱਖ ਦਾ ਜ਼ਿਕਰ ਕਰਦੇ ਨੇ ਫਲਾਣਾ ਇੰਜ ਆਪਣਾ ਸਮਾਂ ਪਾਸ ਕਰਦਾ ਹੈ ਫਲਾਣਾ ਇੰਜ ਬੁੱਤ ਪੂਜ ਪੂਜ ਹਿੰਦੂ ਹੋਵੇ ਤੁਰਕ ਹੋਵੇ ਸਰਨਾਈ ਓਏ ਲੈ ਜਾ ਰੇ ਓਏ ਲੈ ਗਾੜੇ ਤੇਰੀ ਗਤ ਦੋ ਨਾ ਪਾਈ ਮਨ ਰੇ ਸੰਸਾਰ ਅੰਧ ਗਹਿਰਾ ਚੌਦਸ ਪਸਰਿਓ ਹੈ ਜਮ ਜੇਵਰਾ ਬੇਦ ਪੜੇ ਪੜ ਪੰਡਤ ਮੂਏ ਰੂਪ ਦੇਖ ਦੇਖ ਨਾਰੀ ਦਰਬ ਸੰਚ ਸੰਚ ਰਾਜੇ ਮੂਏ ਗੜਲੇ ਕੰਜਨ ਭਾਰੀ ਬੇਦ ਪੜੇ ਪੜ ਪੰਡਤ ਮੂਏ ਰੂਪ ਦੇਖ ਦੇਖ ਨਾਰੀ ਵੇਦ ਪੜ ਪੜ ਕੇ ਸਾਰਾ ਸਮਾ ਖੱਪਾਇਆ ਪੰਡਤਾਂ ਨੇ ਖੱਪ ਗਏ ਧਨ ਸੰਚ ਸੰਜ ਕੇ ਬਾਦਸ਼ਾਹ ਮਰ ਖੱਪ ਗਏ ਰੂਪ ਦੇਖ ਦੇਖ ਨਾਰੀ ਤੇ ਇਸਤਰੀ ਆਪਣਾ ਸਾਰਾ ਦਿਨ ਰੂਪ ਦੇਖ ਦੇ ਕੇ ਹੁਣੇ ਸ਼ੀਸ਼ਾ ਵੇਖਿਆ ਫਿਰ ਸ਼ੀਸ਼ਾ ਵੇਖ ਇਸਤਰੀ ਦੀ ਕਮਜ਼ੋਰੀ ਫਿਰ ਸ਼ੀਸ਼ਾ ਵੇਖਿਆ ਕਬੀਰ ਰੂਪ ਦੇਖ ਦੇਖ ਨਾਰੀ ਆਪਣਾ ਰੂਪ ਦੇਖ ਦੇ ਕੇ ਕੰਢੇ ਕੰਢੇ ਜਰੂਰੂਪ ਦੇਖ ਦੇ ਕਿਸ ਤਰ੍ਹਾਂ ਜ਼ਿੰਦਗੀ ਬਤੀਤ ਕੀਤੀ ਕਿਸਤਰੀਆਂ ਨੇ ਸਾਰੇ ਕਿਵੇਂ ਆਪਣਾ ਸਮਾਂ ਬਤੀਤ ਬੈ ਕਰਦੇ ਨੇ ਸ਼ਬਦ ਦੇ ਸਾਰੀ ਗਿਣਤੀ ਕਰਦੇ ਨੇ ਤਾਂ ਤੇ ਸਾਰੇ ਹੀ ਆਪਣਾ ਵੇਖ ਲੈਂਦੇ ਨੇ ਦਰਪਣ ਦੇ ਚ ਪਰ ਮੈਂ ਅਰਜ਼ ਕਰਾਂ ਮਨ ਖੁਦ ਇੱਕ ਦਰਪਣ ਹੈ ਮਨ ਖੁਦ ਇੱਕ ਸ਼ੀਸ਼ਾ ਹੈ ਉਸ ਸ਼ੀਸ਼ੇ ਦੇ ਚ ਦੇਖਾਂਗੇ ਆਪਣੇ ਵਿਚਾਰਾਂ ਨੂੰ ਅੰਦਰ ਵਿਚਾਰ ਕੇ ਚੱਲਦੇ ਨੇ ਕਾਮਨਾਵਾਂ ਕੀ ਚਲਦੀਆਂ ਪਰ ਮਹਾਰਾਜ ਕਹਿੰਦੇ ਨੇ ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ ਆਰਸੀ ਕਹਿੰਦੇ ਨੇ ਸ਼ੀਸ਼ੇ ਨੂੰ ਮਨ ਦਾ ਸ਼ੀਸ਼ਾ ਕਦੀ ਕਦਾਈ ਕੋਈ ਗੁਰਮੁਖ ਦੇਖਦਾ ਹੈ ਜੋ ਆਪਣੇ ਨੇੜੇ ਆਉਂਦਾ ਹੈ ਹਰ ਮਨੁਖ ਮੈਂ ਸਵੇਰੇ ਖੁਲਾਸਾ ਕੀਤਾ ਸੀ ਦੂਜੇ ਦੇ ਨੇੜੇ ਆਉਂਦਾ ਆਪਣੇ ਨੇੜੇ ਨਹੀਂ ਆਉਂਦਾ ਜਦੋਂ ਆਪਣੇ ਨੇੜੇ ਆਵੇ ਤੇ ਨੇੜਾ ਨੇੜੇ ਹੀ ਨਾਵੇ ਅੰਦਰ ਪ੍ਰਵੇਸ਼ ਕਰੇ ਆਪਣੇ ਮਨ ਨੂੰ ਦੇਖੇ ਮਨ ਨੂੰ ਦੇਖਣਾ ਕੀ ਇਹ ਵਿਚਾਰਾਂ ਨੂੰ ਦੇਖਣਾ ਸੋਚਣੀ ਨੂੰ ਦੇਖਣਾ ਯਾਦਾਂ ਨੂੰ ਦੇਖਣਾ ਮਨ ਦੇ ਵਿੱਚ ਵਿਚਾਰ ਕੀ ਚੱਲ ਰਹੇ ਨੇ ਸੋਚਣੀ ਕੀ ਚੱਲ ਰਹੀ ਹੈ ਯਾਦਾਂ ਕੀ ਚੱਲ ਰਹੇ ਨੇ ਆਪ ਦੀ ਗਿਆਤ ਲਈ ਅਰਜ਼ ਕਰਾਂ ਧਾਰਮਿਕ ਵਿਦਵਾਨ ਕਹਿੰਦੇ ਨੇ ਮਨ ਦੇ ਵਿੱਚ ਹੰਕਾਰ ਚੱਲਦਾ ਹੈ ਮਨ ਦੇ ਵਿੱਚ ਲੋਭ ਚੱਲਦਾ ਹੈ ਮਨ ਦੇ ਵਿੱਚ ਕਾਮ ਚੱਲਦਾ ਹੈ ਜਿਹੜਾ ਜਿਹੜਾ ਹੰਕਾਰ ਦੀ ਪੂਰਤੀ ਦੇ ਥੋੜਾ ਜਿਹਾ ਸਹਾਇਕ ਹੋ ਜਾਂਦਾ ਹੈ ਉਸਤੇ ਮੋਹ ਆ ਜਾਂਦਾ ਹੈ ਉਹ ਪਿਆਰਾ ਲੱਗਦਾ ਹੈ ਚੰਗਾ ਲੱਗਦਾ ਹੈ ਜਿਹੜਾ ਰੁਕਾਵਟ ਖੜੀ ਕਰ ਦਿੰਦਾ ਹੈ ਕ੍ਰੋਧ ਆ ਜਾਂਦਾ ਹੈ ਕ੍ਰੋਧ ਦਾ ਮਤਲਬ ਕੀ ਹੈ ਕਿਸੇ ਨੇ ਹੰਕਾਰ ਪੂਰਤੀ ਦੇ ਚ ਰੁਕਾਵਟ ਖੜੀ ਕਰ ਦਿੱਤੀ ਜਿਹੜਾ ਲੋਭ ਦੀ ਪੂਰਤੀ ਕਰਨ ਦੇ ਸਹਾਇਕ ਹੋ ਜਾਏ ਮਦਦਗਾਰ ਹੋ ਜਾਏ ਉਸਤੇ ਮੋਹ ਆ ਜਾਂਦਾ ਹੈ ਪਿਆਰਾ ਲੱਗਦਾ ਹੈ ਚੰਗਾ ਲੱਗਦਾ ਪਰ ਜਿਹੜਾ ਰੁਕਾਵਟ ਖੜੀ ਕਰ ਦੇ ਉਸਤੇ ਕ੍ਰੋਧ ਆਉਂਦਾ ਹੈ ਕ੍ਰੋਧ ਦਾ ਮਤਲਬ ਕੀ ਹੈ ਕਿਸ ਨੇ ਲੋਭ ਪੂਰਤੀ ਦੇ ਚੁਕਾਵਟ ਖੜੀ ਕੀਤੀ ਹੈ ਵਿਚਾਰਾਂ ਦੇ ਚ ਕੰਮ ਚੱਲਦਾ ਹੈ ਜਿਹੜਾ ਸਹਾਇਕ ਹੋ ਜਾਏ ਉਸ ਤੇ ਮੋਵਾ ਜਾਂਦਾ ਜਿਹੜਾ ਗੁਰੂ ਕਾਵਟ ਖੜੀ ਕਰੇ ਉਸ ਤੇ ਕਰੋਧਮ ਤੋਂ ਰੁਕਾਉਟਾਂ ਤੇ ਹਨ ਕਿਉਂ ਹੰਕਾਰ ਦੀ ਪੂਰਤੀ ਕੌਣ ਨਹੀਂ ਕਰਨਾ ਚਾਹੁੰਦਾ ਆਪਣੇ ਲੋਭ ਦੀ ਪੂਰਤੀ ਕੌਣ ਨਹੀਂ ਕਰ ਚਾ ਕਰਨਾ ਚਾਹੁੰਦਾ ਸਾਰਿਆਂ ਦੇ ਅੰਦਰ ਚੱਲਦਾ ਹੈ ਜਿਹੜਾ ਸਹਾਇਕ ਹੋ ਜਾਂਦਾ ਹੈ ਉਸ ਤੇ ਮੋਹ ਆਉਂਦਾ ਹੈ ਜਿਹੜਾ ਰੁਕਾਵਟ ਖੜੀ ਕਰਦੇ ਉਸ ਤੇ ਕਰੋਧ ਆ ਜਾਂਦਾ ਹੈ ਮਨ ਦੇ ਚ ਇਹੀ ਕੁਛ ਹੈ ਇਹੋ ਮਨ ਆਰ ਸੀ ਕੋਈ ਗੁਰਮੁਖ ਦੇਖੇ ਫਰਾਇਡ ਕਿਸੇ ਸੀਮਾ ਤੱਕ ਗਲਤ ਨਹੀਂ ਕਹਿੰਦਾ ਲੇਕਿਨ ਉਹਨੇ ਜਿਹੜਾ ਉਤਾਰਾਂ ਨੂੰ ਵਿੱਚੇ ਲਪੇਟ ਲਿਆ ਹੈ ਵੀ ਭਾਰਤ ਦੇ ਸਾਰੇ ਅਵਤਾਰੀ ਪੁਰਸ਼ ਗਲਤ ਕਹਿੰਦੇ ਨੇ ਮਨ ਦੇ ਚ ਨਿਰੰਕਾਰ ਹੈ ਕਹਿੰਦਾ ਨਹੀਂ ਹੰਕਾਰ ਹੈ ਇਹੋ ਹੈ ਮਨ ਦੇ ਚ ਰਾਮ ਹੈ ਕਹਿੰਦਾ ਕਤਾ ਹੀ ਨਹੀਂ ਕਾਮ ਹੈ ਮਨ ਦੇ ਚ ਦੇਵੀ ਗੁਣ ਨੇ ਸਬਰ ਸੰਤੋਖ ਹੈ ਕਹਿੰਦਾ ਨਹੀਂ ਲੋਭ ਹੈ ਬੜਾ ਪਰਬਲ ਲੋਭ ਹੈ ਚਲੋ ਇਤਨਾ ਤੇ ਹੈ ਉਸਨੇ ਉਪਰੋਂ ਉਪਰੋਂ ਤੇ ਮਨ ਦੇਖੇ ਮਨੋ ਚਿੰਤਕ ਸੀ ਦਾਰਸ਼ਨਿਕ ਸੀ ਫਿਲਾਸਫਰ ਸੀ ਵਿਚਾਰਕ ਸੀ ਮਨੋ ਚਿੰਤਕ ਸੀ ਮਨੋ ਵਿਗਿਆਨਕ ਸੀ ਇਤਨਾ ਤੇ ਦੇਖਿਆ ਮਨ ਦੀ ਗਹਿਰਾਈ ਤੇ ਨਹੀਂ ਗਿਆ ਉਪਰੋਂ ਉਪਰੋਂ ਦੇਖਿਆ ਗਹਿਰਾਈ ਤੱਕ ਤੇ ਕਦੀ ਕਦਾਈ ਕੋਈ ਕੋਈ ਜਾਂਦਾ ਹੈ ਮਹਾਰਾਜ ਦੀ ਬਾਣੀ ਕਹਿੰਦੀ ਹੈ ਬ੍ਰਹਮ ਬੇਸ਼ਨ ਨਾਰਦ मुਨ ਸੇਖਾ ਬੜੇ ਧਿਆਨ ਨਾਲ ਸੁਣਨਾ ਪੰਕਤੀਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਬ੍ਰਹਮ ਬੇਸ਼ਨ ਨਾਰਦ मुਨ ਸੇਖਾ ਤਿੰਨ ਵੀ ਤਨ ਮੈਂ ਮਨ ਨਹੀਂ ਪੇਖਾ ਗੁਰੂ ਅਮਰਦਾਸ ਨਾਰਦ ਜੈਸਾ ઋષਿ ਬ੍ਰਹਮੇ ਜੈਸਾ ਵਿਦਵਾਨ ਵਿਸ਼ਨੂ ਜੈਸਾ ਸਤਰੀ ਗੁਣ ਸਤਉ ਗੁਣੇ ਐਨੇ ਮਹਾਨ ਵੀ ਆਪਣੇ ਮਨ ਦੇ ਹੱਥੋਂ ਧੋਖਾ ਖਾ ਗਏ ਮਨ ਵਿੱਚ ਪ੍ਰਵੇਸ਼ ਨਾ ਕਰ ਸਕੇ ਮਨ ਨੂੰ ਪੂਰਨ ਤੌਰ ਤੇ ਨਹੀਂ ਵਾਹ ਵੀਰ ਜੀ ਵਾ ਐਡੀ ਕਥਾ ਬਹੁਤ ਹੀ ਸ਼ਾਨਦਾਰ ਸੀ ਬਹੁਤ ਵਧੀਆ ਲੱਗੀ ਕਿਦੇ ਵਧੀਆ ਅੰਦਾਜ਼ ਦੇ ਨਾਲ ਗਿਆਨੀ ਸੰਸਿ ਮਸਕੀਨਾਨ ਨੇ ਇੱਕ ਦੱਸਿਆ ਕਿ ਜਿਹੜਾ ਦੇਖ ਲਓ ਵਕਤ ਦਾ ਬਾਦਸ਼ਾਹ ਵੈ ਉਹ ਵੀ ਰੱਬ ਸੋਹਣੇ ਦੀ ਜ਼ਾਤ ਕੋ ਮੰਗਦਾ ਪਿਆ ਤੇ ਇਹ ਗੱਲ ਹਕੀਕਤ ਆ ਵੀਰੋ ਕਿ ਸਾਰੀ ਦੁਨੀਆ ਹੀ ਰੱਬ ਸੋਹਣੇ ਕੋ ਅੱਲਾ ਪਾਗ ਦੀ ਜ਼ਾਤ ਕੋ ਹੀ ਮੰਗਦੀ ਐ ਬਸ ਕੀ ਐ ਕਿ ਸਾਨੂੰ ਇਹ ਲੱਗਦਾ ਕਿ ਸ਼ਾਇਦ ਇਹ ਜਿਹੜਾ ਬੜਾ ਮਾਲਦਾਰ ਐ ਬੜਾ ਤਾਕਤਵਾਰ ਐ ਇਹ ਸ਼ਾਇਦ ਇਹਨੇ ਆਪ ਹਾਸਲ ਕੀਤੀ ਨਹੀਂ ਸਭ ਕੁਛ ਅੱਲਾ ਪਾਗ ਦੀ ਜ਼ਾਤ ਦੇਣ ਉਹਦੀ ਦਿੱਤੀ ਹੋਈ ਰਹਿਮਤਾਂ ਦੀ ਕਰਮ ਨਵਾਜ਼ੀ ਐ ਕਿ ਇਹਦੇ ਕੋਲ ਇੰਨੀ ਮਾਲ-ਦੌਲਤ ਹੁੰਦੀ ਕਿਸੇ ਕੋ ਵੀ ਇਸੇ ਤਰ੍ਹਾਂ ਦੇਖ ਲਓ ਕਿ ਜਦੋਂ ਇੱਕ ਫਕੀਰ ਬਾਦਸ਼ਾਹ ਕੋ ਗਿਆ ਤੋ ਸਵਾਲ ਹੀ ਕਰਨ ਗਿਆ ਸੀ ਕੁਝ ਮੰਗਣ ਨਹੀਂ ਗਿਆ ਸੀ ਲੇਕਿਨ ਜਦੋਂ ਉੱਥੇ ਜਾ ਕੇ ਉਹਨੇ ਦੇਖਿਆ ਕਿ ਬਾਦਸ਼ਾਹ ਆਪ ਨਮਾਜ਼ ਪੜਨ ਤੋਂ ਬਾਅਦ ਅੱਲਾ ਪਾਗ ਦੀ ਜ਼ਾਤ ਕੋ ਮੰਗਦਾ ਪਿਆ ਤੇ ਫਕੀਰ ਦੀਆਂ ਅੱਖਾਂ ਖੁੱਲ ਗਈਆਂ ਕਿ ਇਹ ਤੇ ਆਪ ਇੱਕ ਫਕੀਰ ਹੈ ਜਿੰਨ ਕੋ ਮੈਂ ਮੰਗਣ ਆਇਆ ਮੈਂ ਤੇ ਮੈਂ ਵੀ ਕਿਉਂ ਨਾ ਉਸ ਜ਼ਾਤ ਕੋ ਮੰਗਾ ਜਿੰਦੇ ਕੋਈ ਬਾਦਸ਼ਾਹ ਮੰਗਦਾ ਪਿਆ ਵਾ ਇਸ ਕਰਕੇ ਉਹ ਸਵਾਲ ਕਿਤੇ ਬਗੈਰ ਹੀ ਵਾਪਸ ਚਲ ਗਿਆ ਜਾਨ ਲੱਗਾ ਤੇ ਬਾਦਸ਼ਾਹ ਨੇ ਪੁੱਛਿਆ ਕਿ اے ਫਕੀਰ ਅਗਰ ਤੂੰ ਆਇਆ ਹੈ ਤੇ ਆਪਣੇ ਕੋਈ ਹਾਜਤ ਦੱਸ ਕੋਈ ਮੰਗ ਕੀ ਲੈਣ ਆਇਆ ਮੇਰੇ ਕੋ ਫਕੀਰ ਨੇ ਦੱਸਿਆ ਕਿ ਮੈਂ ਤਾਂ ਤੈਨੂੰ ਬਾਦਸ਼ਾਹ ਸਮਝ ਕੇ ਆਇਆ ਸੀ ਲੇਕਿਨ ਤੂੰ ਤੇ ਆਪ ਇੱਕ ਫਕੀਰ ਹੈ ਕਿਉਂਕਿ ਤੂੰ ਤੇ ਆਪ ਮੰਗਦਾ ਪਿਆ ਅੱਲਾਹ ਪਾਕ ਦੀ ਜ਼ਾਤ ਕੋ ਤੇ ਜਿੰਦ ਕੋ ਤੂੰ ਮੰਗਦਾ ਪਿਆ ਮੈਂ ਵੀ ਉਹਦੇ ਕੋਈ ਮੰਗਾਗਾ ਅਗਰ ਉਹ ਤੈਨੂੰ ਅਤਾ ਕਰ ਸਕਦਾ ਤੇ ਮੈਨੂੰ ਵੀ ਜ਼ਰੂਰ ਦੇਗਾ ਤੇ ਇਹ ਗੱਲ ਹਕੀਕਤ ਹੈ ਵੀਰੋ ਕਿ ਜਦੋਂ ਅਸੀਂ ਅੱਲਾਹ ਪਾਕ ਦੀ ਜ਼ਾਤ ਰੱਬ ਸੋਹਣੇ ਕੋਲੋਂ ਸੱਚੇ ਮਨ ਦੇ ਨਾਲ ਮੰਨਨੇ ਆ ਮੰਗਨੇ ਅਰਦਾਸ ਕਰਨੇ ਆ ਦੁਆਵਾਂ ਕਰਨੇ ਆ ਤੇ ਰੱਬ ਸੋਨਾ ਸਾਡੀ ਜ਼ਰੂਰ ਸੁਣਦਾ ਵਾ ਬਸ ਗੱਲ ਕੀ ਹੈ ਕਿ ਸਾਡੀ ਨੀਅਤ ਖਾਲਸ ਹੋਣੀ ਚਾਹੀਦੀ ਹੈ ਸਾਫ ਹੋਣੀ ਚਾਹੀਦੀ ਹੈ ਸਾਡੀ ਨੀਅਤ ਅੰਦਰ ਖੋਟ ਨਹੀਂ ਹੋਣਾ ਚਾਹੀਦਾ ਕਿਉਂਕਿ ਇਹ ਧੋਖਾ ਦੁਨੀਆ ਵਾਲੇ ਨੂੰ ਦੇ ਸਕਨੇ ਆ ਜਿਹੜੇ ਦੁਨੀਆ ਦੇ ਲੋਕ ਹਨ ਇਹਨਾਂ ਨੂੰ ਅਸੀਂ ਆਪਣਾ ਕੋਈ ਨਾ ਕੋਈ ਰੂਪ ਬਣਾ ਕੇ ਦਿਖਾ ਸਕਨੇ ਆ ਅਸੀਂ ਸ਼ਰੀਫ ਬਣ ਕੇ ਵੀ ਦੱਸ ਸਕਨੇ ਆ ਅਸੀਂ ਗੁੱਸੇ ਵਾਲੇ ਬਣ ਕੇ ਦਿਖਾ ਸਕਨੇ ਲੋਕਾਂ ਨੂੰ ਅਗਰ ਤੁਸੀਂ ਬੜੇ ਚੰਗੇ ਕੰਮ ਕਰਦੇ ਪਏ ਹੋ ਨਮਾਜ਼ੀ ਪਰਹੇਜ਼ੀ ਹੋ ਸਦਕਾ ਖਰਾਤ ਕਰਨ ਦੇ ਤਾਂ ਲੋਕਾਂ ਨੇ ਕਹਿਣਾ ਯਾਰ ਬੜਾ ਨੇਕ ਬੰਦਾ ਬੜਾ ਚੰਗਾ ਬੰਦਾ ਲੇਕਿਨ ਤੁਸੀਂ ਇਹ ਸਿਰਫ ਅਗਰ ਲੋਕਾਂ ਨੂੰ ਦਿਖਾਉਣ ਵਾਸਤੇ ਕਰਦੇ ਪਏ ਹੋ ਤੇ ਉਸ ਤੋਂ ਬਾਅਦ ਤੁਸੀਂ ਪੁੱਠੇ ਕੰਮ ਕਰਦੇ ਪਏ ਹੋ ਲੋਕਾਂ ਤੋਂ ਲੋਕ ਛੁੱਪ ਕੇ ਇਹਦਾ ਮਤਲਬ ਹੈ ਕਿ ਤੁਸੀਂ ਲੋਕਾਂ ਨੂੰ ਬੇਵਕੂ ਬਣਾ ਰਹੇ ਹੋ ਇਹ ਕੰਮ ਅਸੀਂ ਦੁਨੀਆ ਦੇ ਲੋਕਾਂ ਦੇ ਤਾਂ ਕਰ ਸਕਨੇ ਆ ਲੇਕਿਨ ਇਹ ਕੰਮ ਅਸੀਂ ਅੱਲਾਹ ਪਾਕ ਦੀ ਜ਼ਾਤ ਦੇ ਨਾਲ ਨਹੀਂ ਕਰ ਸਕਦੇ ਅੱਲਾਹ ਪਾਕ ਦੀ ਜ਼ਾਤ ਬਿਹਤਰ ਜਾਣਦੀ ਹੈ ਕਿ ਕਿਹੜਾ ਬੰਦਾ ਖਾਲਸ ਨੀਅਤ ਦੇ ਨਾਲ ਨੇਕ ਨੀਅਤ ਦੇ ਨਾਲ ਮੇਰੀ ਰਾਜ ਖਰਚ ਕਰਨ ਦਿਆ ਵਾ ਉਹਦਾ ਮਕਸਦ ਆਵਾਮ ਦਾ ਭਲਾ ਕਰਨਾ ਵਾ ਇਨਸਾਨੀਅਤ ਦਾ ਭਲਾ ਕਰਨਾ ਵਾ ਤੇ ਇਸੇ ਕਰਕੇ ਵੀਰੋ ਜਿਹੜਾ ਰੱਬ ਸੋਹਣ ਦੀ ਰਾਹ ਦੇ ਵਿੱਚ ਖਾਲਸ ਨੀਅਤ ਦੇ ਨਾਲ ਨੇਕ ਨੀਅਤ ਦੇ ਨਾਲ ਖਰਚ ਕਰਦਾ ਅੱਲਾ ਪਾਕ ਦੀ ਜ਼ਾਤ ਨੂੰ ਉਹ ਵੀ ਪਤਾ ਹੁੰਦਾ ਤੇ ਜਿਹੜਾ ਦਿਖਾਵਾ ਕਰਨ ਦਿਆ ਹੁੰਦਾ ਅੱਲਾ ਪਾਕ ਦੀ ਜ਼ਾਤ ਨੂੰ ਉਹ ਵੀ ਪਤਾ ਹੁੰਦਾ ਇਸ ਕਰਕੇ ਵੀਰੋ ਹਮੇਸ਼ਾ ਰੱਬ ਸੋਹਣ ਦੀ ਰਾਹ ਜਦੋਂ ਦਿੰਦੇ ਹੋ ਤੇ ਇਹ ਸੋਚੋ ਕਿ ਮੈਂ ਇਨਸਾਨੀਅਤ ਦਾ ਭਲਾ ਕਰਨਾ ਵਾ ਮੈਂ ਕਿਸੇ ਨੂੰ ਦਿਖਾਉਣ ਵਾਸਤੇ ਤੇ ਨਹੀਂ ਕਰਨ ਦਿਆ ਕਿ ਕੋਈ ਮੈਨੂੰ ਵਾਹ ਵਾਹ ਕੇ ਚੌਧਰੀ ਬੱਲੇ ਬੱਲੇ ਚੌਧਰੀ ਤੇ ਬੜਾ ਖਰਚ ਕਰਦਾ ਚੌਧਰੀ ਤੇ ਬੜਾ ਨਾ ਨਾ ਇਹ ਦਿਨ ਚ ਰੱਖੋ ਕਿ ਮੈਂ ਇਸ ਵਕਤ ਜਿਹੜਾ ਗਰੀਬ ਹੈ ਇਹਦੀ ਮਦਦ ਕਰਨੀ ਹੈ ਇਹਨੂੰ ਜ਼ਰੂਰਤ ਹੈ ਇਸ ਚੀਜ਼ ਦੀ ਤੇ ਤੁਹਾਨੂੰ ਫਿਰ ਇਸ ਚੀਜ਼ ਦਾ ਸਿਲਾ ਰੱਬ ਸੋਣਾ ਦੇਵੇਗਾ ਤੇ ਦੂਸਰਾ ਹਮੇਸ਼ਾ ਰੱਬ ਸੋਨੇ ਕੋ ਮੰਗੋ ਇਹ ਦੁਨੀਆ ਵਾਲੇ ਕੋ ਜਦੋਂ ਮੰਗੋਗੇ ਨਾ ਉਹ ਇੱਕ ਵਾਰੀ ਕੋ ਦੇ ਦੇਗਾ ਦੋ ਵਾਰੀ ਦੇ ਦੇਗਾ ਉਸ ਤੋਂ ਬਾਅਦ ਉਹ ਤੁਹਾਨੂੰ ਮੈਨੇ ਮਾਰੇਗਾ ਜਾਂ ਤੁਹਾਡੇ ਤੋਂ ਜਾਨ ਚੜਾਏਗਾ ਤੇ ਰੱਬ ਸੋਨੇ ਦੀ ਜ਼ਾਤ ਕੋ ਜਦੋਂ ਮੰਗੋਗੇ ਨਾ ਤੇ ਰੱਬ ਸੋਨੇ ਦੀ ਜ਼ਾਤ ਉਹ ਜ਼ਾਤ ਹੈ ਜਿਹੜੀ عطا ਕਰਕੇ ਖੁਸ਼ ਹੁੰਦੀ ਹੈ ਕਦੀ ਵੀ ਮੈਨਾ ਨਹੀਂ ਮਾਰਦੀ ਬਲਕਿ ਅਤਾ ਕਰਕੇ ਖੁਸ਼ ਹੁੰਦੀ ਹੈ ਤੇ ਇਸ ਕਰਕੇ ਹਮੇਸ਼ਾ ਰੱਬ ਸੋਹਣੇ ਦੀ ਜ਼ਾਤ ਕੋ ਮੰਗੋ ਤੇ ਉਹਦੇ ਵਾਸਤੇ ਬਿਹਤਰੀਨ ਹੱਲ ਹੈ ਕਿ ਤੁਸੀਂ ਰੱਬ ਸੋਹਣੇ ਦਾ ਜ਼ਿਕਰ ਕਰੋ ਉਹਦਾ ਸ਼ੁਕਰ ਕਰੋ ਤੇ ਅਮਰਤ ਵੇਲੇ ਉੱਠ ਕੇ ਉਹਦੇ ਅੱਗੇ ਅਰਦਾਸਾਂ ਦੁਆਵਾਂ ਕਰੋ ਆਪਣੇ ਦੁੱਖ ਤਕਲੀਫਾਂ ਪਰੇਸ਼ਾਨੀਆਂ ਰੱਬ ਸੋਹਣੇ ਨੂੰ ਦੱਸੋ ਤੇ ਇਨਸ਼ਾਅੱਲਾ ਸਭ ਕੁਝ ਹੀ ਠੀਕ ਹੋ ਜਾਏਗਾ ਬਾਕੀ ਵੀਰੋ ਤੁਹਾਨੂੰ ਇਹ ਕਥਾ ਕਿਸ ਤਰ੍ਹਾਂ ਦੀ ਲੱਗੀ ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਰੱਖਿਓ ਤੇ ਇਸਰਾ ਖਿਆਲ ਰੱਬ ਰੱਖਾ